ਦਲਜੀਤ ਸਿੰਘ ਜੀ, ਗੱਲ ਕਰੀਏ ਆਪਾਂ ਕੈਨੇਡਾ ਦੀ ਤੇ ਜੋ ਹੋਰ ਮੁਲਕਾਂ ਦੀ ਜਿੱਥੇ ਪੰਜਾਬੀ ਜਾ ਕੇ ਬਸਣ ਦੀ, ਆਪਣੀ ਕਹਿ ਲਓ ਕਿ ਜ਼ਿੰਦਗੀ ਨੂੰ ਖੁਸ਼ਹਾਲ ਕਰਨ ਦੀ ਸੋਚ ਰਹੇ ਨੇ, ਉੱਥੇ ਹਾਲਾਤ ਜੋ ਨੇ ਵਿਦਿਆਰਥੀਆਂ ਦੇ, ਕਹਿ ਲਓ ਕਿ ਪੰਜਾਬੀ ਸਟੂਡੈਂਟਾਂ ਦੇ, ਉਹ ਕਾਫੀ ਕਹਿ ਲਓ ਕਿ ਖਰਾਬ ਦਿਖਣ ਨੂੰ ਮਿਲਦੇ ਪਏ ਨੇ। ਜੋ ਤਸਵੀਰਾਂ ਸਾਹਮਣੇ ਆਉਂਦੀਆਂ ਨੇ, ਕਹਿ ਲਓ ਕਿ ਉਹਨੂੰ ਟੈਂਟਾਂ ਦੇ ਵਿੱਚ ਰਹਿਣਾ ਪੈਂਦਾ ਹੈ, ਘਰ ਨਹੀਂ ਮਿਲਦੇ ਪਏ ਉਹਨਾਂ ਨੂੰ, ਫੀਸਾਂ ਨੂੰ, ਖਾਣ ਪੀਣ ਨੂੰ, ਰਹਿਣ ਨੂੰ, ਹਰ ਤਰ੍ਹਾਂ ਦੀਆਂ ਸਮੱਸਿਆਵਾਂ ਜੋ ਕਹਿ ਲਓ ਕਿ ਜ਼ਿੰਦਗੀ ਨੂੰ ਜੀਣ ਲਈ ਜ਼ਰੂਰੀ ਨੇ, ਉਹ ਸਾਰੀਆਂ ਉਹਨਾਂ ਸਟੂਡੈਂਟਸ ਨੂੰ ਫੇਸ ਕਰਨੀਆਂ ਪੈ ਰਹੀਆਂ ਨੇ। ਉੱਪਰੋਂ ਸਰਕਾਰਾਂ ਦੀਆਂ ਪਾਲਿਸੀਆਂ ਹੋਰ ਕਹਿ ਲਓ ਕਿ ਟੈਨਸ਼ਨਾਂ ਵਧਾ ਰਹੀਆਂ ਨੇ। ਇਸ ਸਾਰੇ ਘਟਨਾਕ੍ਰਮ ਕਿਵੇਂ ਦੇਖਦੇ ਹੋ ਕਿ ਵਿਦਿਆਰਥੀਆਂ ਨੂੰ ਧਰਨੇ ਪ੍ਰਦਰਸ਼ਨ ਦੇਣੇ ਪੈ ਰਹੇ ਨੇ, ਬਹੁਤ ਕਹਿ ਲਓ ਕਿ ਮਾੜੇ ਹਾਲਾਤ ਜੋ ਪੰਜਾਬੀ ਵਿਦਿਆਰਥੀਆਂ ਦੇ ਹੋ ਰਹੇ ਨੇ, ਇਹਨਾਂ ਬਾਰੇ?
ਦੇਖੋ, ਇਹ ਜੋ ਹੁਣ ਹੋ ਰਿਹਾ ਨਾ, ਜੋ ਕ੍ਰਾਈਸਿਸ ਆਈ ਹੋਈ ਹੈ ਇੰਗਲੈਂਡ, ਕੈਨੇਡਾ ਵਰਗੇ ਮੁਲਕਾਂ ਦੇ ਵਿੱਚ, ਇਹ ਕੋਈ ਪਹਿਲੀ ਵਾਰੀ ਨਹੀਂ ਹੋਈ। ਤਕਰੀਬਨ ਮੰਨਿਆ ਜਾਂਦਾ ਹੈ, ਜਿਹੜੇ ਐਕਸਪਰਟ ਨੇ, ਇਕਨੋਮੀ ਦੇ ਐਕਸਪਰਟ ਨੇ, ਉਹ ਮੰਨਦੇ ਨੇ ਕਿ ਦਸ ਤੋਂ ਬਾਰਾਂ ਸਾਲ ਜਾਂ ਪੰਦਰਾਂ ਸਾਲ ਤੱਕ ਇੱਕ ਵਾਰੀ ਜਿਹੜਾ ਹੈ ਇਹ ਨਿਗਾਰ ਆਉਂਦਾ ਹੁੰਦਾ। ਉਹ ਭਾਵੇਂ ਇਹ ਵੈਸਟ ਦੇ ਵੱਡੇ ਵੱਡੇ ਮੁਲਕ ਹੋਣ, ਜਿਹੜੇ ਕਹਿੰਦੇ ਕਹਾਉਂਦੇ ਮੁਲਕ ਹੁੰਦੇ ਆ ਭਈ ਹਾਂਜੀ, ਇਹਨਾਂ ਨੂੰ ਕੋਈ ਕਹਿ ਲਈਏ ਵੀ ਕੋਈ ਮਤਲਬ ਕਹਿ ਲਈਏ ਕੋਈ ਹਿੱਟ ਨਹੀਂ ਕਰ ਸਕਦਾ, ਜਾਂ ਫਿਰ ਇਹਨਾਂ ਦੇ ਉੱਤੇ ਕੋਈ ਵੀ ਆਪਾਂ ਕਹੀਏ ਵੀ ਮਾੜਾ ਟਾਈਮ ਨਹੀਂ ਆ ਸਕਦਾ, ਇਸ ਤਰ੍ਹਾਂ ਨਹੀਂ ਹੁੰਦਾ। ਦਸ ਤੋਂ ਪੰਦਰਾਂ ਸਾਲ ਦੇ ਵਿੱਚ ਇੱਕ ਵਾਰੀ ਸਮਾਂ ਪੀਰੀਅਡ ਉਹ ਆਉਂਦਾ ਹੁੰਦਾ ਜਦੋਂ ਹਾਲਾਤ ਜਿਹੜੇ ਉਹ ਨਾਜ਼ੁਕ ਹੁੰਦੇ ਆ ਤੇ ਫਿਰ ਪੈਰਾਂ ਦੇ ਉੱਤੇ ਆ ਜਾਂਦੇ ਆ। ਇਸੇ ਤਰੀਕੇ ਦੇ ਨਾਲ ਦੋ ਹਜ਼ਾਰ ਨੌ ਦਸ ਦੇ ਵਿੱਚ ਵੀ ਹੋਇਆ ਸੀ। ਉਸ ਵੇਲੇ ਵੀ ਬੜੇ ਵੱਡੇ ਪੱਧਰ ਦੇ ਉੱਤੇ ਇਮੀਗ੍ਰੇਸ਼ਨ ਜਿਹੜੀ ਹੈ, ਇਮੀਗ੍ਰੈਂਟਸ ਜਿਹੜੇ ਨੇ ਉਹ ਵਿਦੇਸ਼ਾਂ ਦੇ ਵਿੱਚ ਆਏ, ਕੈਨੇਡਾ, ਅਮਰੀਕਾ, ਇੰਗਲੈਂਡ ਵਰਗੇ ਮੁਲਕਾਂ 'ਚ। ਇਹਨਾਂ ਮੁਲਕਾਂ ਦੇ ਹਾਲਾਤ ਜਿਹੜੇ ਉਸ ਵੇਲੇ ਵੀ ਮਾੜੇ ਹੋਏ, ਪਰ ਦੋ ਚਾਰ ਸਾਲ ਪਾ ਕੇ ਉਹ ਸਾਰਾ ਕੁਝ ਠੀਕ ਹੋ ਗਿਆ। ਹੁਣ ਤੁਸੀਂ ਜਿਹੜੀ ਗੱਲ ਪੁੱਛ ਰਹੇ ਹੋ ਕਿ ਸਟੂਡੈਂਟਸ ਤੇ ਬਹੁਤ ਮਾੜੇ ਹਾਲ ਹੈ, ਬਿਲਕੁਲ ਹੈਗੇ ਨੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਪਰ ਮੈਂ ਕੰਪੈਰੀਜ਼ਨ ਕਰਨਾ ਚਾਹੁੰਦਾ। ਇਸ ਕੰਪੈਰੀਜ਼ਨ ਦਾ ਮੇਰਾ ਮਤਲਬ ਇਹ ਹੋਏਗਾ ਕਿ ਜਿਹੜੇ ਲੋਕ ਇਸ ਵੇਲੇ ਸੋਚਾਂ 'ਚ ਡੁੱਬੇ ਹੋਏ ਨੇ, ਨਿਰਾਸ਼ਤਾ ਦੇ ਵਿੱਚ ਗਏ ਹੋਏ ਆ, ਡਿਪਰੈਸ਼ਨ ਦੇ ਵਿੱਚ ਗਏ ਹੋਏ ਆ ਕਿ ਭਾਈ ਬਣੂਗਾ ਕੀ, ਉਹਨਾਂ ਨੂੰ ਥੋੜੀ ਹੱਲਾਸ਼ੇਰੀ ਦੇਣੀ, ਉਹਨਾਂ ਨੂੰ ਹਲੂਣਾ ਦੇਣਾ। ਇਸ ਕਰਕੇ ਮੈਂ ਕੰਪੈਰੀਜ਼ਨ ਕਰਨਾ ਚਾਹੁੰਦਾ। ਕੰਪੈਰੀਜ਼ਨ ਹੈਗਾ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਦੇ ਹਾਲਾਤਾਂ ਦੇ ਨਾਲ, ਜਿਸ ਵੇਲੇ ਨਾ ਤਾਂ ਟੈਕਨੋਲੋਜੀ ਹੁੰਦੀ ਸੀ, ਟੈਕਨੋਲੋਜੀ ਤੋਂ ਮੇਰਾ ਭਾਵ ਹੈ ਮੋਬਾਈਲ ਫੋਨ, ਇੰਟਰਨੈਟ ਜਾਂ ਹੋਰ ਸੁਵਿਧਾਵਾਂ, ਤੇ ਨਾ ਹੀ ਘਰਦਿਆਂ ਦੇ ਨਾਲ ਪਿੱਛੇ ਫੈਮਿਲੀ ਦੇ ਨਾਲ ਕਨੈਕਟਡ ਰਹਿੰਦੇ ਸੀ ਨੌਜਵਾਨ ਜਿਹੜੇ ਵਿਦੇਸ਼ਾਂ 'ਚ ਆਉਂਦੇ ਸੀ। ਤੇ ਉਹਨਾਂ ਹੁਣ ਨੌਜਵਾਨਾਂ ਦੇ ਵਿਦੇਸ਼ਾਂ ਦੇ ਵਿੱਚ ਆਉਣ ਦਾ ਰਸਤਾ ਤੁਹਾਨੂੰ ਮੈਂ ਦੱਸਾਂ ਕਿ ਕਿਵੇਂ ਮਾਸਕੋ, ਰਸ਼ੀਆ ਦੇ ਬਰਫੀਲੇ ਪਹਾੜ, ਉਸ ਤੋਂ ਬਾਅਦ ਜੰਗਲ, ਯੂਕਰੇਨ ਜਾਂ ਫਿਰ ਹੋਰ ਹਾਲਾਤ ਜਿਹੜੇ ਮਾੜੇ ਹਾਲਾਤਾਂ ਚੋਂ, ਮਾੜੇ ਰਸਤਿਆਂ ਦੇ ਵਿੱਚੋਂ ਲੰਘਦੇ ਹੋਏ ਨੌਜਵਾਨ ਦੋ ਦੋ ਮਹੀਨੇ, ਛੇ ਛੇ ਮਹੀਨੇ ਪੱਤੇ ਖਾ ਖਾ ਕੇ, ਛੱਪੜਾਂ ਦੇ ਪਾਣੀ ਪੀ ਪੀ ਕੇ, ਜੰਗਲਾਂ ਦੇ ਵਿੱਚ ਰਹਿ ਰਹਿ ਕੇ, ਡੋਂਕਰਾਂ ਦੀਆਂ ਮਾਰਾਂ ਖਾ ਖਾ ਕੇ, ਗੋਲੀਆਂ ਖਾ ਖਾ ਕੇ ਪਹੁੰਚਦੇ ਰਹੇ ਨੇ ਯੂਰਪ ਨੂੰ। ਉਸ ਤੋਂ ਬਾਅਦ ਪਨਾਮਾ ਦੇ ਜੰਗਲ ਪਾਰ ਕਰ ਕਰਕੇ ਪਹੁੰਚਦੇ ਰਹੇ ਆ ਅਮਰੀਕਾ ਨੂੰ। ਉਹਨਾਂ ਦੇ ਕੋਲ ਕਿਸੇ ਤਰੀਕੇ ਦਾ ਵੀਜ਼ਾ ਨਹੀਂ ਸੀ ਹੁੰਦਾ ਹੁੰਦਾ।
ਇੰਡੀਆ ਤੋਂ ਤਾਂ ਉਹਨਾਂ ਨੂੰ ਚਾੜ੍ਹ ਲਿਆ ਜਾਂਦਾ ਸੀ ਮਾਸਕੋ, ਮਾਸਕੋ ਜਾਣਾ ਸੌਖਾ ਹੁੰਦਾ ਸੀ। ਸੋ ਉਸ ਤੋਂ ਬਾਅਦ ਜਿਹੜਾ ਪੈਦਲ ਯਾਤਰਾ ਅੱਗੇ ਹੁੰਦੀ ਸੀ, ਡੌਂਕਰ ਲਾ ਦਿੱਤੇ ਜਾਂਦੇ ਸੀ, ਵੀਹ ਵੀਹ ਪੱਚੀ ਜਣੇ ਇੱਕ ਇੱਕ ਡੌਂਕਰ ਦੇ ਨਾਲ ਉਹ ਤੁਰੇ ਰਹਿੰਦੇ ਹੁੰਦੇ ਸੀ। ਤੇ ਜਿੱਥੇ ਕਿਤੇ ਰਾਹ ਦੇ ਵਿੱਚ ਥੱਕ ਜਾਣਾ ਤੇ ਡੌਂਕਰ ਨੇ ਫਿਰ ਨਾਲੋਂ ਨਾਲ ਉਹਦੇ ਕੋਲ ਫੜਿਆ ਹੁੰਦਾ ਸੀਗਾ ਵੱਡਾ, ਜਿਹਨੂੰ ਕਿਹਾ ਜਾਂਦਾ ਵੀ ਕੋਈ ਇਸ ਤਰ੍ਹਾਂ ਦਾ ਕੋਈ ਹਥਿਆਰ ਜਾਂ ਫਿਰ ਜਿਹਨੂੰ ਪ੍ਰੈਣ ਕਹਿ ਦਿੰਦੇ ਆ। ਸੋ ਨਾਲ ਹੀ ਉਹ ਪੈਂਦੀਆਂ ਸੀ ਵੀ ਉੱਠ ਕੇ ਤੁਰ ਪੈ, ਜੇ ਫਿਰ ਵੀ ਨਹੀਂ ਸੀ ਤੁਰਦਾ ਤੇ ਡੌਂਕਰ ਉਹਨਾਂ ਨੂੰ ਗੋਲੀਆਂ ਤੱਕ ਵੀ ਮਾਰ ਦਿੰਦੇ ਹੁੰਦੇ ਸੀ। ਇਹ ਗੱਲਾਂ ਜਿਹੜੀਆਂ ਨੇ ਇੱਥੇ ਪਹੁੰਚੇ ਹੋਏ ਨੌਜਵਾਨਾਂ ਨੇ ਦੱਸੀਆਂ ਵੀ ਸਾਡੇ ਨਾਲ ਫਲਾਨਾ ਸਿੰਘ ਸੀ, ਉਹਨੂੰ ਡੌਂਕਰ ਨੇ ਗੋਲੀ ਮਾਰ ਦਿੱਤੀ, ਉਹਦੀ ਲਾਸ਼ ਵੀ ਜਿਹੜੀ ਹੈ ਉੱਥੇ ਰਹਿ ਗਈ। ਤੇ ਉਸ ਤੋਂ ਬਾਅਦ ਆਏ ਨੌਜਵਾਨਾਂ ਨੇ ਇਹ ਵੀ ਦੱਸਿਆ ਵੀ ਸਾਨੂੰ ਅੱਧੀਆਂ ਖਾਧੀਆਂ ਹੋਈਆਂ ਲਾਸ਼ਾਂ ਜਿਹੜੀਆਂ ਨੇ ਉਹ ਰਸਤੇ 'ਚੋਂ ਮਿਲਦੀਆਂ ਰਹੀਆਂ। ਕਈਆਂ ਨੇ ਇਹ ਵੀ ਆ ਕੇ ਦੱਸਿਆ ਵੀ ਬਰਫ਼ ਬਰਫ਼ ਦੇ ਵਿੱਚ ਲਾਸ਼ਾਂ ਦੱਬ ਦਿੱਤੀਆਂ ਜਾਂਦੀਆਂ ਸੀ ਤਾਂ ਕਿ ਪਿੱਛੋਂ ਪੁਲਿਸ ਰਿਕਵਰ ਕਰਕੇ ਤੇ ਸਾਡਾ ਪਿੱਛਾ ਨਾ ਕਰੇ। ਤੇ ਕਹਿੰਦੇ ਆ ਕਿ ਜਦੋਂ ਬਰਫ਼ਾਂ ਪਿਘਲਦੀਆਂ ਸੀ ਤੇ ਉਹ ਲਾਸ਼ਾਂ ਜਿਹੜੀਆਂ ਫਿਰ ਆਟੋਮੈਟਿਕ ਨਿਕਲਦੀਆਂ ਸੀ ਵਿੱਚੋਂ। ਫਿਰ ਉਹ ਕਹਿੰਦੇ ਆ ਮੁੰਡੇ ਜਿਹੜੇ ਲੰਘ ਕੇ ਪਹੁੰਚ ਜਾਂਦੇ ਸੀ ਵੀ ਅਸੀਂ ਕੜਿਆਂ ਤੋਂ ਪਛਾਣਿਆ ਕਿ ਭਾਈ ਇਹ ਤਾਂ ਸਾਡਾ ਹੀ ਬੰਦਾ। ਕਈਆਂ ਦੀਆਂ ਫਿਰ ਬਰਫ਼ਾਂ ਦੇ ਵਿੱਚ ਤੁਰ ਤੁਰ ਕੇ ਜ਼ਖਮ ਹੋ ਜਾਣੇ ਤੇ ਉਹ ਜਦੋਂ ਇੱਥੇ ਪਹੁੰਚ ਵੀ ਜਾਂਦੇ ਸੀ ਤਾਂ ਸਾਲ-ਸਾਲ, ਦੋ-ਦੋ ਸਾਲ ਉਹਨਾਂ ਕੋਲੋਂ ਚੱਲਿਆ ਨਹੀਂ ਸੀ ਜਾਂਦਾ। ਹਸਪੀਟਲਾਂ ਦੇ ਵਿੱਚ ਜਾਂ ਫਿਰ ਬਾਹਰ ਹੀ ਕਿਤੇ ਕੋਈ ਰਿਹਾਇਸ਼ ਨਹੀਂ ਮਿਲੀ ਤਾਂ ਉੱਥੇ ਹੀ ਗੁਜ਼ਾਰਾ ਕਰਦੇ ਰਹੇ ਆ, ਕਿਉਂਕਿ ਪੈਰ ਗਲ ਚੁੱਕੇ ਹੁੰਦੇ ਸੀ, ਹੱਥ ਗਲ ਚੁੱਕੇ ਆ ਤੇ ਦੋ-ਦੋ ਸਾਲ ਇਸੇ ਤਰੀਕੇ ਦੇ ਨਾਲ ਉਹ ਇੱਥੇ ਆ ਕੇ ਟਾਈਮ ਪਾਸ ਕਰਦੇ ਰਹੇ ਆ। ਤੇ ਉਹਨਾਂ ਦਾ ਅੱਗੋਂ ਭਵਿੱਖ ਕੀ ਸੀ? ਉਹਨਾਂ ਦਾ ਭਵਿੱਖ ਜੇ ਮੈਂ ਤੁਹਾਨੂੰ ਦੱਸਾਂ, ਅੱਜ ਦੇ ਟਾਈਮ ਦੇ ਵਿੱਚ ਉਹਨਾਂ ਚੋਂ ਕੋਈ ਮਿਲੀਅਨਰ ਬਣਿਆ ਹੋਇਆ, ਕਿਸੇ ਦਾ ਕੋਈ ਵੱਡਾ ਰੈਸਟੋਰੈਂਟ ਹੈ, ਕਿਸੇ ਨੇ ਟਰੱਕ ਯੂਨੀਅਨ ਜਿਹੜੀ ਟਰਾਂਸਪੋਰਟ ਪਾਈ ਹੋਈ ਹੈ, ਪੰਦਰਾਂ ਟਰੱਕ ਚੱਲਦੇ ਨੇ, ਕਿਸੇ ਦੀਆਂ ਵੀਹ ਪ੍ਰਾਪਰਟੀਆਂ ਨੇ, ਉਹ ਸਾਰੇ ਸੈਟਲ ਹੋਏ ਹੋਏ ਆ। ਮੇਰੇ ਕਹਿਣ ਤੋਂ ਭਾਵ ਹੈ ਵੀ ਉਹਨਾਂ ਦੇ ਆਉਣ ਦਾ ਤਰੀਕਾ ਦੇਖੋ, ਛੇ ਛੇ ਮਹੀਨੇ ਡੋਂਕੀਆਂ ਰਾਹੀਂ ਆ ਕੇ ਇੱਥੇ ਪਹੁੰਚਣਾ, ਬਿਮਾਰ ਵੀ ਰਹਿਣਾ ਤੇ ਉਹਨਾਂ ਦੇ ਕੋਲ ਕਿਸੇ ਤਰੀਕੇ ਦਾ ਵੀਜ਼ਾ ਨਹੀਂ ਸੀ ਹੁੰਦਾ ਤੇ ਪੰਜ ਪੰਜ ਸਾਲ, ਦਸ ਦਸ ਸਾਲ ਲੁਕ ਛਿਪ ਕੇ ਰਹਿਣਾ, ਕੰਮ ਵੀ ਲੱਭਣੇ ਤੇ ਨਾ ਕੋਈ ਮੋਬਾਈਲ ਫੋਨ, ਨਾ ਕੋਈ ਇੰਟਰਨੈਟ ਤੇ ਨਾ ਹੀ ਪਿੱਛੇ ਘਰਦਿਆਂ ਦੇ ਨਾਲ ਉਹਨਾਂ ਦਾ ਕੋਈ ਕੰਟੈਕਟ। ਇੱਕ ਤਾਂ ਸਾਡੇ ਸ਼ਹਿਰ ਦਾ ਨਾ ਮੁੰਡਾ, ਮੈਂ ਤੁਹਾਨੂੰ ਦੱਸਣ ਲੱਗਿਆ ਇੱਕ ਹੋਰ ਗੱਲ, ਇੱਦਾਂ ਦੀਆਂ ਗੱਲਾਂ ਬਹੁਤ ਸੁਣਨ ਨੂੰ ਮਿਲਣਗੀਆਂ ਤੁਹਾਨੂੰ। ਮੈਂ ਇੱਕ ਰਿਹਾਇਸ਼ ਦੇ ਵਿੱਚ ਜਦੋਂ ਰਹਿਣ ਲੱਗਿਆ ਤੇ ਉੱਥੇ ਮੈਨੂੰ ਪਤਾ ਲੱਗਿਆ ਵੀ ਆਹ ਫਲਾਨਾ ਮੁੰਡਾ ਜਿਹੜਾ ਤੁਹਾਡੇ ਸ਼ਹਿਰ ਦਾ। ਉਹਦੇ ਨਾਲ ਜਦੋਂ ਮੇਰੀ ਗੱਲ ਹੋਈ ਤਾਂ ਉਹ ਕਹਿੰਦਾ ਕਿ ਮੇਰੇ ਘਰਦਿਆਂ ਨੇ ਮੇਰੇ ਪਿੱਛੋਂ ਸਾਲ ਦੋ ਸਾਲ ਜਦੋਂ ਮੇਰਾ ਮੇਰੇ ਨਾਲ ਕੋਈ ਸੰਪਰਕ ਨਹੀਂ ਹੋ ਸਕਿਆ, ਮੈਂ ਫਲਾਨੇ ਦੇਸ਼ ਦੀ ਜੇਲ੍ਹ ਦੇ ਵਿੱਚ ਸੀ ਤੇ ਉੱਥੇ ਸਾਡੇ ਤੇ ਟੌਰਚਰ ਹੁੰਦਾ ਸੀ, ਨਾ ਹੀ ਪਿੱਛੇ ਗੱਲ ਕਰਨ ਦਿੱਤੀ ਗਈ। ਕਹਿੰਦਾ ਦੋ ਸਾਲ ਲੰਘ ਗਏ, ਦੋ ਸਾਲ ਬਾਅਦ ਕਹਿੰਦਾ ਮੇਰੇ ਘਰਦਿਆਂ ਨੇ ਪਾਠ ਰਖਾ ਕੇ ਤੇ ਮੇਰਾ ਅੰਤਮ ਜਿਹੜੀ ਅਰਦਾਸ ਹੈ ਉਹ ਕਰ ਦਿੱਤੀ, ਯਾਨੀ ਕਿ ਭੋਗ ਪਾ ਦਿੱਤਾ। ਫਿਰ ਕਹਿੰਦਾ ਕਰਦਿਆਂ ਕਰਾਂਦਿਆਂ ਕਿਤੇ ਕਿਸਮਤ ਮੇਰੀ ਬਦਲੀ ਤੇ ਮੈਂ ਇਟਲੀ ਪਹੁੰਚ ਗਿਆ। ਇਟਲੀ ਪਹੁੰਚ ਕੇ ਕਹਿੰਦਾ ਫਿਰ ਮੈਂ ਫੋਨ ਕੀਤਾ ਘਰੇ ਤੇ ਫਿਰ ਚਲੋ ਇੱਕ ਖੁਸ਼ੀ ਤਾਂ ਹੋਣੀ ਹੀ ਸੀ, ਪਰ ਦੇਖੋ ਤੁਸੀਂ ਹਾਲਾਤ, ਪਿੱਛੇ ਘਰਦਿਆਂ ਨੇ ਭੋਗ ਤੱਕ ਪਾ ਦਿੱਤੇ।
ਹੁਣ ਨਾਲੋਂ ਨਾਲ ਤੁਹਾਨੂੰ ਮੈਂ ਮਾਲਟਾ ਕਾਂਡ ਦੀ ਵੀ ਗੱਲ ਦੱਸਣ ਲੱਗਿਆ। ਉੱਨੀ ਸੌ ਛਿਆਨਵੇਂ ਦੇ ਵਿੱਚ ਮਾਲਟਾ ਕਾਂਡ ਹੁੰਦਾ, ਜਿਹਦੇ ਵਿੱਚ ਬਹੁਤ ਸਾਰੇ ਸਾਡੇ ਨੌਜਵਾਨ ਮਾਰੇ ਗਏ, ਕੁਝ ਬਚ ਕੇ ਨਿਕਲ ਗਏ ਸਮੁੰਦਰਾਂ ਰਾਹੀਂ ਜਾਂ ਕਿਸੇ ਹੋਰ ਤਰੀਕਿਆਂ ਰਾਹੀਂ। ਸੋ ਮੇਰੇ ਕਹਿਣ ਤੋਂ, ਇਹ ਸਾਰੀਆਂ ਗੱਲਾਂ ਕਰਨ ਤੋਂ ਭਾਵ ਇਹ ਹੈ ਕਿ ਉਹਨਾਂ ਨਾਲੋਂ, ਉਹਨਾਂ ਟਾਈਮਾਂ ਨਾਲੋਂ ਤੁਸੀਂ ਹਜ਼ਾਰ ਗੁਣਾ ਚੰਗੇ ਹੋ ਜਿਹੜੇ ਅੱਜ ਆਏ ਹੋ। ਕਿਉਂ? ਕਿਉਂਕਿ ਤੁਹਾਡੇ ਕੋਲ ਵੀਜ਼ਾ ਹੈ, ਤੁਹਾਡੇ ਕੋਲ ਤੁਸੀਂ ਸੂਟਕੇਸ ਭਰ ਕੇ ਕੱਪੜਿਆਂ ਦਾ ਨਾਲ ਲੈ ਕੇ ਆਏ ਹੋ, ਤੁਸੀਂ ਚਾਰ ਛਿੱਲੜ ਵੀ ਨਾਲ ਲੈ ਕੇ ਆਏ ਹੋ, ਤੁਹਾਡੀਆਂ ਫੀਸਾਂ ਭਰੀਆਂ ਹੋਈਆਂ ਨੇ, ਤੁਹਾਡੇ ਕੋਲ ਕੰਮ ਕਰਨ ਦਾ ਰਾਈਟ ਹੈ, ਰਾਈਟ ਟੂ ਵਰਕ ਹੈਗਾ, ਮੋਬਾਈਲ ਫੋਨ, ਇੰਟਰਨੈਟ ਨੇ ਤੁਹਾਡੇ ਕੋਲ। ਸੋ ਇਹ ਸਭ ਕੁਝ ਹੋਣ ਦੇ ਬਾਵਜੂਦ ਜੇ ਅਸੀਂ ਕਹੀਏ ਵੀ ਅਸੀਂ ਤਾਂ ਬਹੁਤ ਔਖੇ ਹਾਂ ਤੇ ਪਹਿਲੇ ਆਏ ਸੌਖੇ ਸੀ, ਤੇ ਆਹ ਸੌਖਿਆਂ ਦੀ ਗੱਲ ਸੁਣਾਈ ਦਿੱਤੀ ਹੈ ਤੁਹਾਨੂੰ ਮੈਂ। ਸੋ ਆਪਣੇ ਆਪ ਨੂੰ ਨਿਰਾਸ਼ਤਾ ਦੇ ਵਿੱਚ ਨਹੀਂ ਲੈ ਕੇ ਜਾਣਾ ਚਾਹੀਦਾ। ਪਹਿਲਿਆਂ ਨੇ ਬਹੁਤ ਵੱਡੀਆਂ ਵੱਡੀਆਂ ਮਿਹਨਤਾਂ ਕੀਤੀਆਂ, ਬੜਾ ਉਹਨਾਂ ਨੇ ਸੰਘਰਸ਼ ਕੀਤਾ ਤੇ ਅੱਜ ਜਾ ਕੇ ਉਹ ਕਾਮਯਾਬ ਹੋਏ ਆ। ਤੁਹਾਡੇ ਕੋਲ ਤੇ ਸੁਵਿਧਾਵਾਂ ਹੀ ਬਹੁਤ ਨੇ, ਤੁਸੀਂ ਵੀ ਅੱਜ ਨਾ ਕੱਲ ਕਿਤੇ ਨਾ ਕਿਤੇ ਕਾਮਯਾਬ ਹੋ ਹੀ ਜਾਣਾ। ਕਿਉਂਕਿ ਜਦੋਂ ਜਦੋਂ ਤੁਹਾਨੂੰ ਮੈਂ ਇੱਕ ਗੱਲ ਤੁਹਾਨੂੰ ਮੈਂ ਦੱਸਣ ਲੱਗਿਆ, ਅੱਛਾ ਹੁਣ ਇਹ ਗੱਲ ਸਾਡੇ ਸਾਰਿਆਂ ਤੇ ਢੁਕਦੀ ਹੈ, ਇਹ ਇਹ ਨਹੀਂ ਕਿ ਮੇਰੇ ਤੇ ਨਹੀਂ ਢੁਕਦੀ ਤੇ ਮੈਂ ਤੁਹਾਡੇ ਤੇ ਢੁਕਾ ਦੇਵਾਂ ਇਹ ਗੱਲ ਤੇ ਤੁਹਾਨੂੰ ਲਾ ਕੇ ਗੱਲ ਕਰਾਂ।
ਜੀ।
ਹੁਣ ਤੁਸੀਂ ਦੇਖੋ ਭਈ ਜਦੋਂ ਸਾਡਾ ਜਨਮ ਹੁੰਦਾ, ਜੇ ਉਸ ਪਰਮਾਤਮਾ ਨੂੰ, ਜੇ ਉਸ ਰੱਬ ਨੂੰ ਲੱਗਿਆ ਕਿ ਇਸ ਬੰਦੇ ਨੂੰ ਮੈਂ ਪੰਜਾਬ ਦੀ ਧਰਤੀ ਦੇ ਉੱਤੇ ਜੰਮਣਾ ਹੈ, ਤਾਂ ਉਹਨੇ ਕੀ ਕੀਤਾ, ਤੁਹਾਨੂੰ ਪੰਜਾਬ ਦੀ ਧਰਤੀ ਦੇ ਉੱਤੇ ਜਨਮ ਦੇ ਦਿੱਤਾ। ਤੇ ਜੇ ਉਸ ਪਰਮਾਤਮਾ ਨੂੰ ਤੁਹਾਡੇ ਬਾਰੇ ਉਸ ਵੇਲੇ ਸੋਚ ਕੇ ਤੁਹਾਡੇ ਜਨਮ ਤੋਂ ਪਹਿਲਾਂ ਇਹ ਲੱਗਦਾ ਹੁੰਦਾ, ਕਿਤੇ ਉਹਦੇ ਮਨ 'ਚ ਇਹ ਆਉਂਦੀ ਵੀ ਯਾਰ ਇਹਨੂੰ ਤਾਂ ਮੈਂ ਕੈਨੇਡਾ ਜੰਮਾਂ, ਕੈਨੇਡਾ ਦੀ ਧਰਤੀ ਦੇ ਉੱਤੇ ਇਹਦਾ ਜਨਮ ਹੋਵੇ, ਤਾਂ ਤੁਸੀਂ ਆਲਰੇਡੀ ਰੱਬ ਦੀ ਮਰਜ਼ੀ ਦੇ ਅਨੁਸਾਰ ਤੁਸੀਂ ਕਿਸੇ ਕੈਨੇਡੀਅਨ ਗੋਰੇ ਦੇ ਘਰ ਪੈਦਾ ਹੋਏ ਹੁੰਦੇ, ਕਿਸੇ ਬ੍ਰਿਟਿਸ਼ ਗੋਰੇ ਦੇ ਘਰ ਪੈਦਾ ਪੈਦਾ ਹੋਏ ਹੁੰਦੇ। ਪਰ ਨਹੀਂ, ਪਰਮਾਤਮਾ ਨੇ ਤੁਹਾਡੀ ਜਿਹੜੀ ਇੱਕ ਤਰ੍ਹਾਂ ਦੀ ਕਹਿ ਲਈਏ ਵੀ ਤੁਹਾਡੀ ਲਾਈਫ, ਤੁਹਾਡੀ ਜ਼ਿੰਦਗੀ, ਤੁਹਾਡੇ ਬਾਰੇ ਜਿਹੜਾ ਡਿਸੀਜਨ ਲਿਆ ਉਹ ਇਹੀ ਲਿਆ ਕਿ ਤੁਸੀਂ ਪੰਜਾਬ ਦੀ ਧਰਤੀ ਦੇ ਉੱਤੇ ਜੰਮਣਾ ਹੈ। ਤੇ ਅਸੀਂ ਉਸ ਰੱਬ ਦੀ ਮਰਜ਼ੀ ਦੇ ਉਲਟ ਜਾ ਕੇ ਆਪਣਾ ਜੀਵਨ ਹੈ ਉਹ ਇਹਨਾਂ ਕੰਟਰੀਆਂ ਦੇ ਵਿੱਚ ਬਸਰ ਕਰਨਾ ਜਿਹੜਾ ਹੈ ਉਹ ਡਿਸਾਈਡ ਕਰ ਲਿਆ, ਤੇ ਫਿਰ ਧੱਕੇ ਤਾਂ ਭਾਈ ਪੈਣੇ ਆ। ਸਮਝਿਓ ਮੇਰੀ ਗੱਲ ਨੂੰ, ਜਦੋਂ ਤੁਸੀਂ ਉਸ ਪਰਮਾਤਮਾ ਦੇ ਕੁਦਰਤ ਦੇ ਉਲਟ ਚੱਲ ਕੇ ਡਿਸੀਜਨ ਲੈਂਦੇ ਹੋ, ਫਿਰ ਧੱਕੇ ਤਾਂ ਪੈਣੇ ਹੀ ਪੈਣੇ ਆ। ਅੱਜ ਬਹੁਤ ਸਾਰੇ ਲੋਕਾਂ ਨਾਲ ਨਾ ਕਈ ਵਾਰੀ ਗੱਲਬਾਤ ਹੁੰਦੀ ਹੈ ਜਿਨ੍ਹਾਂ ਨੇ ਸਾਰੀਆਂ ਜ਼ਿੰਦਗੀਆਂ ਪੈਸਾ ਕਮਾਇਆ ਇਹਨਾਂ ਮੁਲਕਾਂ ਦੇ ਵਿੱਚ, ਤੇ ਜਦੋਂ ਉਹਨਾਂ ਨਾਲ ਗੱਲ ਹੁੰਦੀ ਹੈ ਨਾ, ਪੁੱਛੀਦਾ ਵੀ ਕੀ ਖੱਟਿਆ, ਉਹ ਕਹਿੰਦੇ ਪੈਸਾ ਬਹੁਤ ਕਮਾਇਆ, ਪ੍ਰਾਪਰਟੀਆਂ ਬੜੀਆਂ ਬਣਾ ਲਈਆਂ, ਬੱਚੇ ਨੇ, ਵਿਆਹ ਹੋ ਗਿਆ, ਅੱਗੋਂ ਬੱਚਿਆਂ ਦੇ ਵੀ ਵਿਆਹ ਹੋ ਗਏ, ਉਹਨਾਂ ਦੇ ਵੀ ਅੱਗੋਂ ਪੋਤੇ ਪੋਤਰੀਆਂ ਵੀ ਹੋ ਗਏ, ਸਭ ਕੁਝ ਹੈਗਾ ਕਹਿੰਦੇ, ਪਰ ਕਹਿੰਦੇ ਸਕੂਨ ਨਹੀਂ ਹੈ। ਸੋ ਉਹ ਸਕੂਨ ਜਿਹੜਾ ਹੈ ਨਾ, ਉਹ ਇਸੇ ਕਰਕੇ ਹੀ ਨਹੀਂ ਹੈ ਕਿਉਂਕਿ ਅਸੀਂ ਕੁਦਰਤ ਦੇ ਉਲਟ ਫੈਸਲਾ ਲੈ ਕੇ, ਉਸ ਪਰਮਾਤਮਾ ਦੀ ਮਰਜ਼ੀ ਦੇ ਉਲਟ ਫੈਸਲਾ ਲੈ ਕੇ ਇਹਨਾਂ ਮੁਲਕਾਂ 'ਚ ਆ ਗਏ ਜੋ ਕਿ ਸਾਡੇ ਨਹੀਂ ਸੀ।
ਪਰਮਾਤਮਾ ਨੇ ਸੋਚ ਸਮਝ ਕੇ ਉਹਦੇ ਉਹਦੇ ਫੈਸਲੇ ਜਿਹੜੇ ਉਹ ਸਾਰੇ ਮਤਲਬ ਕਿ ਤੁਹਾਡੇ ਵਾਸਤੇ ਰਾਈਟ ਹੁੰਦੇ ਆ ਵੀ ਤੁਹਾਡੀ ਤੁਹਾਡਾ ਕਿੱਥੇ ਜਨਮ ਹੋਣਾ ਚਾਹੀਦਾ, ਤੁਹਾਡੀ ਤੁਹਾਡਾ ਲੇਖ ਕੀ ਲਿਖੇ ਹੋਏ ਨੇ, ਉਹਨੇ ਉਹਨੇ ਸਾਰਾ ਤੁਹਾਡਾ ਬਣਾਇਆ ਹੋਇਆ ਨਾ, ਸਾਰਾ ਡਾਟਾ ਤੁਹਾਡਾ ਜੋ ਵੀ ਕਹਿ ਲਈਏ ਹੁੰਦਾ। ਤਾਂ ਤੁਸੀਂ ਤੁਹਾਨੂੰ ਉਹਨੇ ਜੰਮਿਆ ਪੰਜਾਬ ਦੀ ਧਰਤੀ ਦੇ ਉੱਤੇ, ਤੁਸੀਂ ਟੈਚੀ ਫੜਿਆ, ਝੋਲਾ ਫੜਿਆ ਤੇ ਚੱਕ ਕੇ ਕੈਨੇਡਾ ਚਲੇ ਗਏ। ਉੱਥੇ ਫਿਰ ਤੁਸੀਂ ਸਕੂਨ ਭਾਲਦੇ ਫਿਰਦੇ ਹੋ, ਫਿਰ ਉਹ ਸਕੂਨ ਤੇ ਨਹੀਂ ਨਾ ਮਿਲਣਾ। ਇਹ ਗੱਲ ਨੂੰ ਆਪਣੇ ਮਨ 'ਚ ਜੇ ਬਿਠਾ ਲਈਏ ਆਪਾਂ ਤੇ ਫਿਰ ਗਿਲੇ ਸ਼ਿਕਵੇ ਦੂਰ ਹੋ ਜਾਣਗੇ। ਸੋ ਮੈਨੂੰ ਲੱਗਦਾ ਵੀ ਕਾਫੀ ਹੈ ਅੱਜ ਦੇ ਸਟੂਡੈਂਟਾਂ ਲਈ ਸਾਡਾ ਇਹੀ ਸੁਨੇਹਾ ਭਰਾਊ ਵੀ ਮਿਹਨਤ ਕਰੋ, ਅੱਜ ਨਹੀਂ ਤੇ ਕੱਲ੍ਹ ਤੁਸੀਂ ਕਾਮਯਾਬ ਹੋਵੋਗੇ, ਤੁਹਾਡੇ ਕੋਲ ਮੌਕੇ ਜ਼ਿਆਦਾ ਨੇ ਪਹਿਲਾਂ ਨਾਲੋਂ। ਜੀ
ਜੀ ਦਲਜੀਤ ਸਿੰਘ ਜੀ, ਮੈਂ ਤੁਹਾਨੂੰ ਜਾਣਨਾ ਚਾਹਾਂਗਾ ਇਸ ਦੇ ਨਾਲ ਹੀ ਕਿ ਇੰਨੀਆਂ ਘਟਨਾਵਾਂ ਆ ਰਹੀਆਂ ਨੇ ਤੇ ਫਿਰ ਵੀ ਕਹਿ ਲਓ ਕਿ ਹਰ ਪੰਜਾਬੀ ਸਟੂਡੈਂਟ ਦੀ ਆਸ ਇਹੀ ਹੈ ਕਿ ਉਹ ਵਿਦੇਸ਼ ਜਾਵੇ, ਉੱਥੇ ਕਾਮਯਾਬ ਹੋਵੇ। ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ? ਕਿਉਂਕਿ ਮੰਨਿਆ ਪ੍ਰੋਬਲਮਾਂ ਨੇ, ਪਰ ਇੱਕ ਟ੍ਰੈਂਡ ਵੀ ਹੈ, ਦੂਜਾ ਕਹਿ ਲਓ ਕਿ ਹਰ ਕੋਈ ਚਾਹੁੰਦਾ ਕਿ ਅਸੀਂ ਵਿਦੇਸ਼ਾਂ ਜਾ ਕੇ ਵਧੀਆ ਕਾਮਯਾਬ ਹੋਈਏ। ਉਹ ਜੋ ਲੋਕਾਂ ਨੇ ਲੱਖਾਂ ਲੋਕਾਂ ਨੇ ਸੁਪਨੇ ਸਜਾਏ ਹੋਏ ਨੇ, ਉਹਨਾਂ ਨੂੰ ਤੁਸੀਂ ਕੀ ਕਹੋਗੇ?
ਦੇਖੋ, ਸੁਪਨੇ ਦੇਖਣਾ ਜਿਹੜਾ ਨਾ ਉਹ ਹਰ ਇੱਕ ਦਾ ਅਧਿਕਾਰ ਹੈ, ਰਾਈਟ ਹੈ, ਉਹਨੂੰ ਫਰੀਡਮ ਹੈਗੀ ਆ, ਸੁਪਨੇ ਦੇਖੇ। ਪਰ ਸਾਡੇ ਨਾ ਚੱਲਣ ਇਹੋ ਜਿਹਾ ਚੱਲ ਗਿਆ ਪੰਜਾਬ ਦੀ ਧਰਤੀ ਦੇ ਉੱਤੇ। ਪੰਜਾਬ ਹੀ ਨਹੀਂ, ਹੁਣ ਤਾਂ ਹਰਿਆਣਾ ਵੀ ਮੈਂ ਦੇਖਦਾ, ਰਾਜਸਥਾਨ ਵੀ ਦੇਖਦਾ, ਤੇ ਉਸ ਤੋਂ ਬਾਅਦ ਦਿੱਲੀ ਦੇ ਜਿਹੜੇ ਸਟੂਡੈਂਟ ਨੌਜਵਾਨ ਮੁੰਡੇ ਕੁੜੀਆਂ ਨੇ ਉਹ ਵੀ ਵਿਦੇਸ਼ਾਂ ਨੂੰ ਹੁਣ ਕੂਚ ਕਰਨ ਲੱਗ ਪਏ ਆ। ਇਹ ਸਾਰਾ ਕੁਝ ਮਾੜੀਆਂ ਸਰਕਾਰਾਂ ਕਰਕੇ ਹੁੰਦਾ। ਕਦੇ ਤੁਸੀਂ ਸੁਣਿਆ ਵੀ ਦੁਬਈ ਦੇ ਸ਼ੇਖ ਜਿਹੜੇ ਨੇ ਉਹ ਅਮਰੀਕਾ ਜਾ ਕੇ ਤੇ ਰੈਸਟੋਰੈਂਟਾਂ ਦੇ ਵਿੱਚ ਭਾਂਡੇ ਮਾਂਜਦੇ ਹੋਣ? ਮੈਂ ਇੰਡੀਆ ਦੀ ਗੱਲ ਹੀ ਨਹੀਂ ਕਰਦਾ ਵੀ ਇੰਡੀਆ 'ਚ ਆਏ ਤੁਸੀਂ ਦੇਖੇ ਨੇ, ਮੈਂ ਉਹ ਨਹੀਂ ਤੁਹਾਨੂੰ ਪੁੱਛਦਾ। ਮੈਂ ਤਾਂ ਇਹ ਵੀ ਕਹਿਣਾ ਵੀ ਜਿਹੜੇ ਦੁਬਈ ਦੇ ਸ਼ੇਖ ਨੇ ਉਹ ਤੁਸੀਂ ਇੰਗਲੈਂਡ ਦੇ ਵਿੱਚ ਕਿਤੇ ਸਫਾਈਆਂ ਕਰਦੇ ਨਹੀਂ ਵੇਖੇ ਹੋਣਗੇ, ਕਿਤੇ ਕੰਸਟਰਕਸ਼ਨ ਵਰਕ ਨਹੀਂ ਕਰਦੇ ਦੇਖੇ ਹੋਣਗੇ। ਕਿਉਂ? ਕਿਉਂਕਿ ਉਹਨਾਂ ਦੀਆਂ ਸਰਕਾਰਾਂ ਨੇ ਆਪਣੇ ਲੋਕਾਂ ਦਾ ਸੋਚਿਆ, ਉਹਨਾਂ ਨੇ ਆਪਣੇ ਲੋਕਾਂ ਦਾ ਜੀਵਨ ਪੱਧਰ ਇੰਨਾ ਉੱਚਾ ਕਰ ਦਿੱਤਾ ਹੈ ਕਿ ਉਹ ਕਹਿੰਦੇ ਵੀ ਸਾਨੂੰ ਜਾਣ ਦੀ ਲੋੜ ਹੀ ਨਹੀਂ। ਠੀਕ ਹੈ, ਜਿੱਥੇ ਮੈਂ ਇਹ ਇਹ ਤੁਹਾਡੇ ਕੋਲੋਂ ਸਵਾਲ ਪੁੱਛਿਆ ਵੀ ਤੁਸੀਂ ਕਦੇ ਕੰਮ ਕਰਦੇ ਸ਼ੇਖ ਦੇਖੇ ਨੇ, ਉੱਥੇ ਮੈਂ ਤੁਹਾਨੂੰ ਇਹ ਵੀ ਦੱਸਦਾ ਵੀ ਜਦੋਂ ਇਹਨਾਂ ਮੁਲਕਾਂ ਦੇ ਵਿੱਚ ਸ਼ੇਖ ਤੁਸੀਂ ਦੇਖੋਗੇ ਨਾ ਕਿਤੇ ਕਿਤੇ ਵੱਡੇ ਵੱਡੇ ਟਾਊਨਸ ਜਿਹੜੇ ਨੇ, ਲੰਡਨ ਵਰਗੇ ਸ਼ਹਿਰ ਨੇ, ਬਿਜ਼ੀ ਸ਼ਹਿਰ, ਮਹਿੰਗੀਆਂ ਜਿਹੜੀਆਂ ਸਟਰੀਟਸ ਨੇ ਜਿੱਥੇ ਤੁਹਾਨੂੰ ਦੁਨੀਆ ਦੇ ਟੌਪ ਦੇ ਜਿਹੜੇ ਹੈ ਬ੍ਰਾਂਡਾਂ ਦੀਆਂ ਤੁਹਾਨੂੰ ਸ਼ਾਪਸ ਮਿਲ ਜਾਣਗੀਆਂ, ਸੋ ਉੱਥੇ ਤੁਸੀਂ ਸ਼ੇਖ ਜ਼ਰੂਰ ਦੇਖੋਗੇ ਤੇ ਉਹ ਵੀ ਦੇਖੋਗੇ ਫਰਾਰੀਆਂ ਦੇ ਵਿੱਚ, ਮਸਟੈਂਗਸ ਗੱਡੀਆਂ ਦੇ ਵਿੱਚ ਤੇ ਹੋਰ ਵੱਡੀਆਂ ਵੱਡੀਆਂ ਕਾਰਾਂ ਜਿਨ੍ਹਾਂ ਨੂੰ ਲੈ ਕੇ ਉੱਥੇ ਪਹੁੰਚਦੇ ਨੇ ਤੇ ਕਰੋੜਾਂ ਰੁਪਈਆਂ ਦੀ, ਲੱਖਾਂ ਰੁਪਈਆਂ ਦੀ ਉਹ ਸ਼ਾਪਿੰਗ ਕਰਦੇ ਨੇ ਤੇ ਫਿਰ ਜਹਾਜ਼ ਫੜ ਕੇ ਬਿਜ਼ਨਸ ਕਲਾਸ ਤੇ ਵਾਪਸ ਦੁਬਈ ਜਾਂਦੇ ਆ। ਇਹ ਉਹਨਾਂ ਦਾ ਲਾਈਫ ਜਿਹੜਾ ਕਹਿ ਲਈਏ ਵੀ ਇੱਕ ਪੱਧਰ ਹੈ ਉਹਨਾਂ ਦਾ। ਹੁਣ ਸਾਡੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਦਿਖਦਾ ਹੀ ਕੁਛ ਨਹੀਂ, ਅੱਗੇ ਦਿਖਦਾ ਹੀ ਕੁਛ ਨਹੀਂ ਹੈ, ਕਿਉਂਕਿ ਹੁਣ ਵੀਹ ਸੌ ਚੌਵੀ ਸਨ ਚੱਲਦਾ ਪਿਆ, ਇਹਦੇ ਵਿੱਚ ਉਮੰਗਾਂ ਵੀ ਜ਼ਿਆਦਾ ਨੇ, ਆਸਾਂ ਵੀ ਜ਼ਿਆਦਾ ਹੁੰਦੀਆਂ। ਤੇ ਇਹਦੇ ਇਹ ਕੀ ਹੁੰਦਾ ਵੀ ਜਿਹੜੀ ਅੱਜ ਕੱਲ੍ਹ ਪਨੀਰੀ ਜੰਮ ਰਹੀ ਹੈ, ਉਹ ਉਹਦੀ ਉਹਦੀ ਸੋਚ ਜਿਹੜੀ ਹੈਗੀ ਆ ਉਹ ਕੁਛ ਕਰ ਦਿਖਾਉਣ ਵਾਲੀ ਹੈ, ਕੁਛ ਅੱਗੇ ਵਧਣ ਵਾਲੀ ਹੈ। ਕਰੀਏ ਕੀ, ਕਿੱਧਰ ਨੂੰ ਜਾਈਏ। ਇੱਕ ਟਾਈਮ ਹੁੰਦਾ ਨਾ, ਮੈਂ ਇਹ ਗੱਲ ਕਰਦਾ ਵੀ ਨੱਬੇ ਵਾਲੇ ਉਹਨਾਂ ਦੀ ਸੋਚ ਥੋੜ੍ਹੀ ਠਹਿਰਾਅ ਵਾਲੀ ਹੋਏਗੀ, ਅੱਸੀ ਜਿਹੜੇ ਉਹ ਤੋਂ ਪਹਿਲਾਂ ਅੱਸੀ 'ਚ ਜੰਮੇ ਉਹਨਾਂ ਦੀ ਹੋਰ ਥੋੜ੍ਹੀ ਸਾਦੀ ਹੋਏਗੀ, ਜਿਹੜੇ ਅੱਜ ਦੋ ਹਜ਼ਾਰ 'ਚ ਜੰਮ ਰਹੇ ਆ ਉਹ ਕਹਿੰਦੇ ਅਸੀਂ ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਜਿਹੜੇ ਦੋ ਹਜ਼ਾਰ ਦਸ 'ਚ ਜੰਮੇ ਆ ਉਹ ਹੋਰ ਤੇਜ਼ ਹੋਣਗੇ। ਸੋ ਉਹਨਾਂ ਨੂੰ ਜਦੋਂ ਦਿਖਦਾ ਕੁਛ ਨਹੀਂ ਉਹਨਾਂ ਦੇ ਹਿਸਾਬ ਦੇ ਨਾਲ, ਕਿਉਂਕਿ ਅੱਜ ਦੁਨੀਆ ਇੰਟਰਨੈਟ ਨੇ ਕਨੈਕਟਡ ਕਰ ਦਿੱਤੀ ਹੈ, ਉਹਨਾਂ ਨੂੰ ਪਤਾ ਵੀ ਕੈਨੇਡਾ 'ਚ ਕੀ ਹੋ ਰਿਹਾ, ਉਹਨਾਂ ਨੂੰ ਪਤਾ ਅਮਰੀਕਾ 'ਚ ਕੀ ਹੋ ਰਿਹਾ, ਇੰਗਲੈਂਡ ਦੇ ਲੋਕ ਕਿਵੇਂ ਜ਼ਿੰਦਗੀ ਬਸਰ ਕਰ ਰਹੇ ਆ। ਸੋ ਉਹ ਵੀ ਚਾਹੁੰਦੇ ਨੇ ਕਿ ਭਾਈ ਅਸੀਂ ਕਿਉਂ ਨਹੀਂ, ਉਹ ਵੀ ਇੱਕ ਦੇਸ਼ ਹੈ ਇੰਗਲੈਂਡ ਦਾ, ਉਹ ਦੁਬਈ ਵੀ ਇੱਕ ਦੇਸ਼ ਹੈ ਤੇ ਸਾਡਾ ਭਾਰਤ ਵੀ ਦੇਸ਼ ਹੈ, ਸਾਨੂੰ ਕਿਉਂ ਨਹੀਂ ਚੀਜ਼ਾਂ ਉਹ ਮਿਲਦੀਆਂ ਜਿਹੜੀਆਂ ਉਹਨਾਂ ਮੁਲਕਾਂ ਦੇ ਬੱਚਿਆਂ ਨੂੰ ਮਿਲ ਰਹੀਆਂ। ਇਹ ਸਵਾਲ ਵੀ ਹੈਗਾ। ਸਾਨੂੰ ਪਝੱਤਰ ਸਾਲ ਕਿਹਾ ਜਾਂਦਾ ਵੀ ਆਜ਼ਾਦੀ ਹੋ ਗਈ, ਕਹਿਣ ਨੂੰ ਜਿਹੜੀ ਆਈ ਆਜ਼ਾਦੀ ਹੈ, ਤੇ ਕਈ ਮੁਲਕ ਤਾਂ ਚਾਲੀ ਚਾਲੀ ਸਾਲ ਹੋਏ ਆ ਜੇ ਆਜ਼ਾਦ ਹੋਇਆਂ ਨੂੰ, ਤਾਂ ਉਹਨਾਂ ਨੇ ਤਰੱਕੀਆਂ ਦੇਖੋ ਜਾ ਕੇ ਕਿੰਨੀਆਂ ਕੀਤੀਆਂ। ਇਹ ਸਵਾਲ ਨੇ ਨਾ ਸਰਕਾਰਾਂ ਨੂੰ ਵੀ ਕਿ ਭਾਈ ਕਿਉਂ ਭੱਜ ਰਹੇ ਨੇ ਤੁਹਾਡੇ ਬੱਚੇ, ਕਿਉਂ ਭੱਜ ਰਹੇ ਜਾ ਕੇ ਗੋਰਿਆਂ ਦੇ ਗੁਲਾਮ ਕਿਉਂ ਹੋ ਰਹੇ ਨੇ, ਜਦ ਕਿ ਤੁਹਾਡੇ ਕੋਲ ਤੁਸੀਂ ਇੰਨੇ ਕੈਪੇਬਲ ਹੋ, ਤੁਹਾਡੇ ਕੋਲ ਜਿਹੜੀ ਐਨਰਜੀ ਹੈਗੀ ਆ ਉਹ ਗੋਰਿਆਂ ਕੋਲ ਵੀ ਨਹੀਂ ਹੈ। ਤੁਸੀਂ ਦੇਖੋ ਨਾ ਵੀ ਇੱਕ ਗੋਰਿਆਂ ਦਾ ਇਲਾਕਾ, ਉੱਥੇ ਜਾ ਕੇ ਇੱਕ ਸਰਦਾਰ ਐਮਪੀ ਕਿਵੇਂ ਬਣ ਗਿਆ, ਕਿਉਂਕਿ ਉਹਦੇ ਕੋਲ ਕੈਪੇਬਿਲਿਟੀ ਸੀ, ਉਹਦੇ ਕੋਲ ਜਨੂੰਨ ਸੀਗਾ, ਉਹਨੂੰ ਲੱਗਿਆ ਕਿ ਮੈਂ ਕਰ ਸਕਦਾ, ਉਹਨੇ ਗੋਰਿਆਂ ਕੋਲੋਂ ਵੋਟਾਂ ਲੈ ਕੇ ਤੇ ਐਮਪੀ ਬਣ ਗਿਆ। ਐਨਡੀਪੀ ਦਾ ਪ੍ਰਧਾਨ ਜਗਮੀਤ ਸਿੰਘ ਕਿਵੇਂ ਬਣ ਗਿਆ? ਇਹ ਗੋਰਿਆਂ ਦੀ ਪਾਰਟੀ ਆ, ਉਹਨਾਂ ਨੇ ਜਗਮੀਤ ਸਿੰਘ ਨੂੰ ਪ੍ਰਧਾਨ ਕਿਵੇਂ ਬਣਾ, ਕਿਉਂਕਿ ਤੁਹਾਡੇ ਕੋਲ ਕੈਪੇਬਿਲਿਟੀ ਹੈ। ਪੰਜਾਬ ਦੇ ਲੋਕ ਇੱਕ ਐਸਾ ਜਨੂੰਨ ਲੈ ਕੇ ਜੰਮੇ ਨੇ ਨਾ, ਜੇ ਚਾਹਣ ਤੇ ਦੁਨੀਆ ਜਿੱਤ ਸਕਦੇ ਆ। ਦੁਨੀਆ ਦਾ ਕੋਈ ਐਸਾ ਅਹੁਦਾ ਨਹੀਂ ਹੈ ਜਿੱਥੇ ਪੰਜਾਬੀ ਨਹੀਂ ਜਾ ਸਕਦੇ। ਪਰ ਗੱਲ ਉੱਥੇ ਹੀ ਆ ਜਾਂਦੀ ਹੈ, ਮਾਰ ਹੈਗੀ ਸਰਕਾਰਾਂ ਦੀ। ਜਿੰਨੀ ਦੇਰ ਭਾਰਤ ਦੇ ਵਿੱਚ ਨੇ, ਪੰਜਾਬ 'ਚ ਨੇ ਸਿੱਖ ਪੰਜਾਬੀ, ਉਨੀ ਦੇਰ ਉਹ ਕਾਮਯਾਬ ਨਹੀਂ ਹੁੰਦੇ। ਜਦੋਂ ਵਿਦੇਸ਼ ਦੀ ਧਰਤੀ ਤੇ ਆ ਜਾਂਦੇ ਆ ਤੇ ਇੱਥੇ ਸੌ ਸੌ ਟਰੱਕ ਵੀ ਪਾ ਲੈਂਦੇ ਆ, ਰੱਖਿਆ ਮੰਤਰੀ ਵੀ ਬਣ ਜਾਂਦੇ ਕੈਨੇਡਾ ਦੇ, ਵੀ ਲਓ ਜੀ ਅਸੀਂ ਕਰਾਂਗੇ ਕੈਨੇਡਾ ਨੂੰ, ਉਹਦੀ ਕੈਨੇਡਾ ਦੀ ਜਿਹੜੀ ਸੁਰੱਖਿਆ ਉਹ ਮੈਂ ਕਰਾਂਗਾ। ਸੋ ਇਹ ਗੱਲ ਆ, ਜਦੋਂ ਸਟੂਡੈਂਟਸ ਨੂੰ ਕੁਝ ਦਿਖਦਾ ਨਹੀਂ ਆ, ਉਹ ਬਾਹਰ ਜਾਂਦੇ ਨੇ, ਬਿਲਕੁਲ ਜਾਂਦੇ ਆ ਬਾਹਰ। ਉਹ ਉਹ ਅਸੀਂ ਆਏ ਆ, ਅਸੀਂ ਕਿਸੇ ਨੂੰ ਕਹਿ ਨਹੀਂ ਸਕਦੇ ਵੀ ਭਾਈ ਤੁਸੀਂ ਨਾ ਆਓ। ਇੱਕ ਸਲਾਹ ਹੀ ਹੁੰਦੀ ਹੈ ਨਾ ਕਿ ਭਾਈ ਇਸ ਵੇਲੇ ਹਾਲਾਤ ਮਾੜੇ ਨੇ, ਤੁਸੀਂ ਥੋੜ੍ਹੀ ਦੇਰ ਰੁਕ ਜਾਓ, ਜਦੋਂ ਹਾਲਾਤ ਥੋੜ੍ਹੇ ਚੰਗੇ ਹੋ ਜਾਂਦੇ ਆ, ਹੋਰ ਸਾਲ ਆ ਮੈਨੂੰ ਲੱਗਦਾ ਵੀ ਸਾਰਾ ਕੁਝ ਸੈਟਲਮੈਂਟ ਜਿਹੜੀ ਆ ਹੋ ਜਾਏਗੀ, ਉਸ ਤੋਂ ਬਾਅਦ ਤੁਸੀਂ ਆਓ, ਰਹੋ, ਪੜ੍ਹੋ, ਵਾਪਸ ਜਾਓ। ਮੈਂ ਤਾਂ ਇਹ ਕਹਾਂਗਾ ਪੜ੍ਹਾਈ ਕਰੋ, ਵਾਪਸ ਜਾਓ, ਬਿਜ਼ਨਸ ਆਪਣੇ ਇਲਾਕਿਆਂ 'ਚ ਜਾ ਕੇ ਖੋਲ੍ਹੋ ਤੇ ਘੁੰਮਣ ਫਿਰਨ ਤੁਸੀਂ ਵਿਦੇਸ਼ ਦੇ ਵਿੱਚ ਜ਼ਰੂਰ ਆਓ, ਇੱਥੇ ਛੇ ਮਹੀਨੇ ਰਹਿ ਜਾਓ। ਜੇਕਰ ਤੁਹਾਡੇ ਕੋਲ ਪੈਸਾ ਹੈ ਤਾਂ ਤੁਸੀਂ ਇੱਥੇ ਆ ਕੇ ਉਹੀ ਜਿਹੜੀ ਦੁਬਈ ਦੇ ਸ਼ੇਖਾਂ ਵਾਲੀ ਮੈਂ ਗੱਲ ਕਰਦਾ, ਜੇ ਤੁਹਾਡੇ ਕੋਲ ਪੈਸਾ ਹੋਏਗਾ ਤਾਂ ਤੁਸੀਂ ਦੁਬਈ ਦੇ ਸ਼ੇਖਾਂ ਵਾਂਗੂ ਆ ਕੇ ਇੱਥੇ ਸ਼ਾਪਿੰਗ ਕਰੋਗੇ, ਆਪਣਾ ਇੰਜੋਏ ਕਰੋਗੇ, ਘੁੰਮੋ ਫਿਰੋਗੇ, ਸਵਿਟਜ਼ਰਲੈਂਡ ਘੁੰਮੋਗੇ, ਇੰਗਲੈਂਡ ਘੁੰਮੋਗੇ, ਕੈਨੇਡਾ, ਅਮਰੀਕਾ ਘੁੰਮੋਗੇ ਤੇ ਉਸ ਤੋਂ ਬਾਅਦ ਆਪਣੇ ਦੇਸ਼ ਪੰਜਾਬ ਜਿਹੜਾ ਹੈ ਉਹ ਵਾਪਸ ਪਰਤੋਗੇ। ਸੋ ਆਪਣੇ ਆਪ ਨੂੰ ਇੰਨਾ ਜ਼ਿਆਦਾ ਆਪਾਂ ਕਰ ਲਈਏ, ਕੈਪੇਬਲ ਕਰ ਲਈਏ, ਇੰਨਾ ਸਟਰੋਂਗ ਕਰ ਲਈਏ ਆਪਣਾ, ਫਾਈਨੈਂਸ਼ੀਅਲੀ ਵੀ ਆਪਣੇ ਆਪ ਨੂੰ ਕਰੀਏ, ਦਿਮਾਗੀ ਤੌਰ ਦੇ ਉੱਤੇ ਵੀ ਅਸੀਂ ਆਪਣਾ ਆਪਣੇ ਆਪ ਨੂੰ ਸੁਹਿਰਦ ਕਰੀਏ। ਇਹ ਨਹੀਂ ਕਿ ਉੱਥੇ ਪਲਾਜ਼ਿਆਂ ਦੇ ਵਿੱਚ ਖੜ੍ਹ ਕੇ ਚੀਕਾਂ ਮਾਰਦੇ ਫਿਰੀਏ ਪੱਗਾਂ ਸਿਰਾਂ ਦੇ ਉੱਤੇ ਬੰਨ੍ਹ ਕੇ। ਸੋ ਇਹ ਕੋਈ ਪੱਧਰ ਨਹੀਂ ਹੈ ਜ਼ਿੰਦਗੀ ਦਾ ਪੱਧਰ। ਆਪਣਾ ਆਪਣਾ ਪਿਛੋਕੜ ਦੇਖੀਏ ਆਪਾਂ ਵੀ ਆਪਾਂ ਕਿੱਥੋਂ ਆਏ ਹਾਂ, ਕੌਣ ਸੀ ਸਾਡੇ ਪੁਰਖੇ, ਕਿੰਨੇ ਕਿੰਨੇ ਮਤਲਬ ਕਿ ਸਾਡਾ ਤਾਂ ਜਿਹੜਾ ਆਪਣੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਸਾਡੇ, ਉਹਨਾਂ ਦਾ ਮੈਨੂੰ ਨਾਮ ਜਿਹੜਾ ਹੈ ਉਹ ਵਿਸਰ ਗਿਆ, ਜਿਨ੍ਹਾਂ ਨੇ ਪਹਿਲੀ ਘੜੀ ਤਿਆਰ ਕੀਤੀ ਹੈ, ਚਮੜੇ ਦੀ ਤੋਪ ਤਿਆਰ ਕੀਤੀ ਹੈ, ਬੜਾ ਕੁਝ ਉਹਨਾਂ ਨੇ ਤਿਆਰ ਕੀਤਾ। ਉਹ ਜਿਹੜੀ ਘੜੀ ਤਿਆਰ ਕੀਤੀ, ਉਹ ਅੱਜ ਵੀ ਦਰਬਾਰ ਸਾਹਿਬ ਦੇ ਵਿੱਚ ਲੱਗੀ ਹੋਈ ਹੈ ਤੇ ਉਹਦੀ ਨਕਲ ਲਿਆ ਕੇ ਗੋਰਿਆਂ ਨੇ ਇੰਗਲੈਂਡ ਦੇ ਵਿੱਚ ਲਾਈ ਹੋਈ ਆ। ਸੋ ਅਸੀਂ ਉਹਨਾਂ ਚੋਂ ਆਉਂਦੇ ਆ ਜਿਨ੍ਹਾਂ ਨੇ ਕਈ ਖੋਜਾਂ ਕੀਤੀਆਂ ਨੇ ਆਪ, ਆਪਾਂ ਸਾਡੇ ਵਿਗਿਆਨੀ ਵੀ ਸਾਡੇ ਨੇ। ਸੋ ਅਸੀਂ ਐਸਾ ਰਾਜ ਇੱਕ ਦਿੱਤਾ ਵੀ ਜਿਹਦੀ ਮਿਸਾਲ ਅੱਜ ਦੁਨੀਆ 'ਚ ਦਿੱਤੀ ਜਾਂਦੀ ਹੈ। ਹਰੀ ਸਿੰਘ ਨਲੂਏ ਦੀ ਮਿਸਾਲ ਦਿੱਤੀ ਜਾਂਦੀ ਹੈ ਵੀ ਉਹਦੇ ਵਰਗਾ ਯੋਧਾ ਵੀ ਕੋਈ ਨਹੀਂ। ਮਤਲਬ ਸਾਰੇ ਟੌਪ ਦੇ, ਜਿਹਨੂੰ ਆਪਾਂ ਕਈ ਵਾਰੀ ਕਹਿੰਦੇ ਨਾ ਟੌਪ ਦਸ, ਉਹ ਟੌਪ ਦਸ ਦੀ ਜਦੋਂ ਗੱਲ ਕਰਾਂਗੇ, ਉਹ ਸਾਡੇ ਹਿੱਸੇ ਹੀ ਆਉਣੇ ਸਾਰੇ। ਸੋ ਆਪਾਂ ਇਹ ਇਹ ਗੱਲ ਦੇਖੀਏ ਵੀ ਆਪਾਂ ਆਪਣੇ ਆਪ ਨੂੰ ਇੰਨੇ ਉੱਚੇ ਕਿਰਦਾਰ ਦੇ ਕਰ ਲਈਏ ਕਿ ਸਾਨੂੰ ਕੋਈ ਕੱਲ ਨੂੰ ਇਹ ਕੋਈ ਜਿਹੜਾ ਹੈ ਖੋਰਾ ਨਾ ਲੱਗੇ, ਸਾਡਾ ਫਿਊਚਰ ਨਾ ਖਰਾਬ ਹੋਏ, ਅਸੀਂ ਧੱਕੇ ਨਾ ਖਾਂਦੇ ਫਿਰੀਏ। ਸੋ ਮੇਰਾ ਤੇ ਇਹੀ ਕਹਿਣਾ ਹੈ, ਕਈਆਂ ਦੇ ਤਾਂ ਸ਼ਾਇਦ ਉੱਤੋਂ ਵੀ ਲੰਘ ਗਈਆਂ ਹੋਣਗੀਆਂ ਗੱਲਾਂ, ਪਰ ਜੇ ਕਿਸੇ ਨੂੰ ਸਮਝ ਆਈ ਹੈ ਤੇ ਵਧੀਆ ਗੱਲ ਹੈ। ਸੋ ਇੰਨਾ ਕੁ ਆਪਣੇ ਆਪ ਨੂੰ ਆਪਾਂ ਵਧੀਆ ਕਰ ਲਈਏ, ਸਟਰੋਂਗ ਕਰ ਲਈਏ ਕਿ ਅਸੀਂ ਵਿਦੇਸ਼ਾਂ ਦੇ ਵਿੱਚ ਮਜ਼ਦੂਰੀ ਕਰਨ ਨਾ ਜਾਈਏ, ਬਲਕਿ ਘੁੰਮਣ ਜਾਈਏ ਜੀ।
ਜੀ ਦਲਜੀਤ ਸਾਹਿਬ, ਧੰਨਵਾਦ ਕਰਦੇ ਹਾਂ, ਤੁਸੀਂ ਬਹੁਤ ਹੀ ਗਹਿਰਾਈਆਂ ਵਿੱਚ ਜਾ ਕੇ ਸਾਰੀਆਂ ਅਸਲ ਜਾਣਕਾਰੀਆਂ ਨਿਕਾਲ ਕੱਢ ਕੇ ਸਾਡੇ ਦਰਸ਼ਕਾਂ ਦੇ ਅੱਗੇ ਰੱਖੀਆਂ। ਤੁਹਾਡਾ ਧੰਨਵਾਦ।
Thank you ਜੀ, thank you, ਧੰਨਵਾਦ।